ਆਹ ਜਿਹੜੇ ਲੋਕ ਨਾਅਰੇ ਮਾਰ ਰਹੇ ਆ, ਆਹ ਜਿੰਨਾ ਲੋਕਾਂ ਦਾ ਕੰਮ ਹੀ ਨਾਅਰੇ ਲਾਉਣਾ, ਇਹ ਕਦੋਂ ਆਉਂਦੇ ਹੀ ਇਸ ਕੰਮ ਲਈ ਆ। ਇਹਨਾਂ ਨੇ ਆਪ ਕੁਛ ਨਹੀਂ ਕੀਤਾ।
ਇਹ ਸਿੰਬੋਲਿਕ ਹੈ, ਤਾਲਾ ਲਾਉਣਾ ਸਿੰਬੋਲਿਕ ਹੈ। ਤੁਸੀਂ ਤਾਂ ਚਾਹੁੰਦੇ ਹੋ ਵੀ ਇੱਥੇ ਨਾ ਆਉਣਾ ਪਵੇ, ਲੋਕਾਂ ਨੇ ਪੁੱਛਣਾ ਤੁਹਾਨੂੰ।
ਇਹਨਾਂ ਦੇ ਮੂੰਹਾਂ ਨੂੰ ਸਰ, ਇਹਨਾਂ ਦੇ ਮੂੰਹਾਂ ਨੂੰ ਸਰ, ਇਹਨਾਂ ਦੇ ਮੂੰਹਾਂ ਨੂੰ ਕੋਈ ਤਾਲਾ ਲਾਓ ਸਾਡੀ, ਇਹਨਾਂ ਦੇ ਮੂੰਹ ਤੇ ਤਾਲਾ ਲਾਓ। ਮਾਨਯੋਗ ਸਪੀਕਰ ਸਾਹਿਬ, ਤੁਸੀਂ ਮੈਨੂੰ ਗਵਰਨਰ ਸਾਹਿਬ ਦੇ ਭਾਸ਼ਣ ਦੇ ਉੱਤੇ ਬੋਲਣ ਦਾ ਮੌਕਾ ਦਿੱਤਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਔਰ ਮੈਂ ਬੜੇ ਮਾਣ ਦੇ ਨਾਲ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦੇ ਮੈਂਬਰ ਹਾਂ। ਉਸ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ, ਜਿਸ ਮੁੱਖ ਮੰਤਰੀ ਜੀ ਨੇ ਪੰਜਾਬ ਵਿੱਚ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਅੱਜ ਵਿਕਾਸ ਦਾ ਜਿਹੜਾ ਰਿਕਾਰਡ ਕਾਇਮ ਕੀਤਾ। 2 ਸਾਲ 16 ਮਾਰਚ ਨੂੰ ਹੋਣ ਜਾ ਰਹੇ ਆ। ਜੇ ਆਪਾਂ 2 ਸਾਲ ਦਾ ਪੂਰਾ ਐਨਾਲਿਸਿਸ ਕਰਦੇ ਆ ਤੇ ਸਰ ਆਪਾਂ ਨੂੰ ਪਤਾ ਲੱਗਦਾ ਕਿ ਆਹ ਜਿਹੜੇ ਲੋਕ ਨਾਅਰੇ ਮਾਰ ਰਹੇ ਆ, ਆਹ ਜਿੰਨਾ ਲੋਕਾਂ ਦਾ ਕੰਮ ਹੀ ਨਾਅਰੇ ਲਾਉਣਾ, ਇਹ ਕਦੋਂ ਆਉਂਦੇ ਹੀ ਇਸ ਕੰਮ ਲਈ ਆ। ਇਹਨਾਂ ਨੇ ਆਪ ਕੁਛ ਨਹੀਂ ਕੀਤਾ। ਇਹ ਸੱਚ ਨਹੀਂ ਸੁਣ ਰਹੇ।
ਇੱਕ ਮਿੰਟ ਰੋਕੀ ਯਾਰ, ਇੱਕ ਮਿੰਟ ਧਾਲੀਵਾਲ ਸਾਹਿਬ, ਮੈਂ ਵਧਾਈ ਦਿੰਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਨੂੰ। ਮੈਂ ਹੁਣ ਗੱਲ ਸੁਣ ਲਓ, ਹੁਣ ਗੱਲ ਸੁਣ ਲਓ। ਗੱਲ ਆਪਾਂ ਸਿਰਫ ਬੋਲਣਾ ਹੀ ਸਿੱਖਿਆ ਕਿ ਸੁਣਨਾ ਵੀ ਸਿੱਖਿਆ? ਕਿ ਇਹਦੀ ਸੁਣ ਵੀ ਲਈਦੀ ਹੈ। ਦੇਖੋ, ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਦੇਖੋ ਤੁਸੀਂ, ਨਹੀਂ ਤਾਂ ਸੱਤਾ ਧਿਰ ਹਮੇਸ਼ਾ ਇਹ ਚਾਹੁੰਦੀ ਹੁੰਦੀ ਹੈ ਕਿ ਵਿਰੋਧੀ ਧਿਰ ਨੂੰ ਬਾਹਰ ਕੱਢਿਆ ਜਾਵੇ, ਲੇਕਿਨ ਮੁੱਖ ਮੰਤਰੀ ਸਾਹਿਬ ਨੇ ਸਿੰਬੋਲਿਕ ਇੱਕ ਤਰ੍ਹਾਂ ਦੀ ਇੱਕ ਤੁਹਾਨੂੰ ਮੈਸੇਜ ਦਿੱਤਾ ਹੈ, ਪੰਜਾਬ ਦੇ ਲੋਕਾਂ ਨੂੰ ਮੈਸੇਜ ਦਿੱਤਾ ਹੈ ਵੀ ਮੈਂ ਚਾਹੁੰਦਾ ਵੀ ਵਿਰੋਧੀ ਧਿਰ ਇੱਥੇ ਬੈਠ ਕੇ ਪੰਜਾਬ ਦੇ ਲੋਕਾਂ ਦੇ ਫਿਕਰ ਕਰੇ, ਉਹਨਾਂ ਦੀ ਗੱਲ ਸੁਣੇ। ਜਿਹੜੇ ਵਿਧਾਇਕ ਇੱਥੇ ਚੁਣ ਕੇ ਆਏ ਹੋਏ ਨੇ, ਉਹ ਆਪਣੀ ਗੱਲ ਕਰਨ। ਉਹ ਐਡੇ ਐਡੇ ਮੈਂ ਤੁਹਾਡਾ ਸਾਂਝਾ, ਮੈਂ ਪਾਰਟੀ ਦੀ ਨਹੀਂ ਹੋਣਾ ਚਾਹੁੰਦਾ, ਲੇਕਿਨ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਮੈਂ ਬਿਲਕੁਲ ਇਹਦੇ ਨਾਲ ਸਹਿਮਤ ਹਾਂ। ਇਹ ਸਿੰਬੋਲਿਕ ਹੈ, ਤਾਲਾ ਲਾਉਣਾ ਸਿੰਬੋਲਿਕ ਹੈ। ਤੁਸੀਂ ਤਾਂ ਚਾਹੁੰਦੇ ਹੋ ਵੀ ਇੱਥੇ ਨਾ ਆਉਣਾ ਪਵੇ, ਲੋਕਾਂ ਨੇ ਪੁੱਛਣਾ ਤੁਹਾਨੂੰ। ਸੋ ਇਸ ਕਰਕੇ ਧਾਲੀਵਾਲ ਸਾਹਿਬ ਕਰੋ, ਕੰਟੀਨਿਊ ਕਰੋ।
ਸਪੀਕਰ ਸਾਹਿਬ, ਮੁੱਖ ਮੰਤਰੀ ਸਾਹਿਬ ਦੀ ਸੋਚ ਦੀ ਤੁਸੀਂ ਗੱਲ ਕੀਤੀ ਆ, ਪਰ ਸਪੀਕਰ ਸਾਹਿਬ, ਇਹ ਜਿਹੜੇ ਬੋਲੀ ਜਾਂਦੇ ਆ, ਇਹ ਲੌਕ ਤੇ ਮਾਨ ਸਾਹਿਬ ਨੇ ਸਹੀ ਲਿਆਂਦਾ। ਜੇ ਇਹਨਾਂ ਅੰਦਰ ਹੀ ਰਹਿਣਾ ਤੇ ਇਹਨਾਂ ਲਈ ਕੋਈ ਹੋਰ ਕਮਰਾ ਵੇਖ ਲਓ, ਕੋਈ ਕੰਮ ਤੇ ਕਰ ਦੇਣ। ਇਹਨਾਂ ਦਾ ਕੋਈ ਰਸਤਾ ਕੱਢੋ। ਪੰਜਾਬ ਦੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ। ਪੰਜਾਬ ਦੇ ਨਹੀਂ, ਦੇਸ਼ ਦੇ ਨਹੀਂ, ਦੁਨੀਆ ਭਰ ਦੇ ਲੋਕ ਵੇਖ ਰਹੇ ਆ। ਸਰ, 2 ਸਾਲ ਹੋ ਗਏ ਇਹਨਾਂ ਦੇ ਮੂੰਹਾਂ ਨੂੰ, ਸਰ, ਇਹਨਾਂ ਦੇ ਮੂੰਹਾਂ ਨੂੰ, ਸਰ, ਇਹਨਾਂ ਦੇ ਮੂੰਹਾਂ ਨੂੰ ਕੋਈ ਤਾਲਾ ਲਾਓ। ਸਾਡੀ ਇਹਨਾਂ ਦੇ ਮੂੰਹ ਦਾ ਤਾਲਾ ਲਾਓ। ਸਾਡੀ ਇਹਨਾਂ ਦਾ ਮੂੰਹ ਦਾ ਤਾਲਾ ਲਾਓ। ਆ ਸਾਡੀ ਇਹਨਾਂ ਦਾ ਮੂੰਹ ਦਾ ਤਾਲਾ ਲਾਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਮੈਂ ਮਾਨਯੋਗ ਮੈਂਬਰ ਸਾਹਿਬਾਨ ਨੂੰ ਕਹਿੰਦਾ ਕਿ
ਉਹ ਇਹਦਾ ਮੂੰਹ ਦਾ ਤਾਲਾ ਲਾ ਦਿਓ ਜੀ।
ਫਲੋਰ ਕ੍ਰਾਸ ਨਾ ਕੀਤੀ ਜਾਵੇ, ਫਲੋਰ ਕ੍ਰਾਸ ਨਾ ਕੀਤੀ ਜਾਵੇ ਔਰ ਇਸ ਹਾਊਸ ਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ।
ਸਪੀਕਰ ਸਾਹਿਬ, ਉਹ ਸਪੀਕਰ ਸਾਹਿਬ, ਆ ਜਿਹੜਾ ਦੋ ਤਿੰਨ ਬੰਦੇ ਆ, ਇਹਨਾਂ ਨੂੰ ਕਿਸੇ ਪਾਸੇ ਲਾਓ।
ਮੈਂ ਬੇਨਤੀ ਕਰਦਾ ਕਿ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਆਪਣੀਆਂ ਆਪਣੀਆਂ ਜਗ੍ਹਾ ਤੇ ਜਾਣ।
ਪੂਰੀ ਪੂਰੀ ਦੁਨੀਆ ਦੇਖ ਰਹੀ ਹੈ। ਇਹਨਾਂ ਨੇ 2 ਸਾਲ ਪੰਜਾਬ ਦੇ ਕਿਸੇ ਸੈਸ਼ਨ ਨੂੰ ਨਹੀਂ ਚੱਲਣ ਦਿੱਤਾ। ਇਹ ਹਮੇਸ਼ਾ ਇਸੇ ਕੰਮ ਹੀ ਆਉਂਦੇ ਆ।
ਔਰ
ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹਨਾਂ ਦੇ ਮੂੰਹਾਂ ਨੂੰ ਤਾਲਾ ਲਾ ਦਿਓ ਸਰ, ਕੋਈ ਕੰਮ ਕਰਨ ਵਾਲੇ ਬਣ ਗਏ। ਅਸੀਂ ਪੰਜਾਬ ਦੇ ਲੋਕਾਂ ਨੂੰ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਦੱਸ ਸਕੀਏ ਕਿ ਅਸੀਂ ਪੰਜਾਬ ਲਈ ਕੀ ਕਰ ਰਹੇ।
ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਜਾਣ। ਆਪਣਾ ਮੰਤਰੀ ਜੀ, ਤੁਸੀਂ ਆਪਣੀ ਜਗ੍ਹਾ ਤੇ ਚੱਲੋ। ਚਲੋ ਚਲੋ, ਐਮਐਲਏ ਸਾਹਿਬਾਨ ਆਪਣੀ ਜਗ੍ਹਾ ਤੇ ਚੱਲੋ। ਕੋਈ ਵੀ ਮਾਣਯੋਗ ਮੈਂਬਰ ਫਲੋਰ ਕ੍ਰਾਸ ਨਹੀਂ ਕਰੇਗਾ। ਕੋਈ ਵੀ ਮਾਣਯੋਗ ਮੈਂਬਰ ਫਲੋਰ ਕ੍ਰਾਸ ਨਹੀਂ ਕਰੇਗਾ।
ਉਹਦੇ ਨਹੀਂ, ਕੋਈ ਨਹੀਂ, ਕੋਈ ਨਹੀਂ, ਲਾ ਲੈਂਦੇ, ਆਰਾਮ ਨਾਲ ਬੋਲਦੇ।
ਕੋਈ ਵੀ ਮਾਣਯੋਗ ਮੈਂਬਰ ਆਪਣੇ ਫਲੋਰ ਕ੍ਰਾਸ ਨਹੀਂ ਕਰੇਗਾ। ਆਪਣੀ ਆਪਣੀ ਜਗ੍ਹਾ ਤੇ ਜਾਓ, ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਜਾਓ।
ਸੋ ਮੈਂ ਸਪੀਕਰ ਸਾਹਿਬ ਇਹ ਕਹਿਣਾ ਚਾਹੁੰਦਾ
ਮੈਂ ਵਿਪਕਸ਼ ਦੇ ਮੈਂਬਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਣ,
ਕਿ ਗਵਰਨਰ ਸਾਹਿਬ ਦਾ ਭਾਸ਼ਣ ਜਿਹੜਾ
ਆਪਣੀ ਆਪਣੀ ਜਗ੍ਹਾ ਤੇ ਜਾਣ।
ਪੰਜਾਬ ਪੱਖੀ 2 ਸਾਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਪੰਜਾਬ ਦਾ ਵਿਕਾਸ ਕੀਤਾ,
ਲਾਭ ਸਿੰਘ ਆਪਣੀ ਜਗ੍ਹਾ ਤੇ ਜਾਓ। ਲਾਭ ਸਿੰਘ ਆਪਣੀ ਜਗ੍ਹਾ ਤੇ ਜਾਣ। ਸਾਰੇ ਮਾਣਯੋਗ ਮੈਂਬਰ ਸਾਹਿਬਾਨ ਆਪਣੀ ਆਪਣੀ ਜਗ੍ਹਾ ਤੇ ਜਾਣ ਜੀ।
ਉਹ ਵਿਕਾਸ ਦੀ ਜਿਹੜੀ ਇੱਕ ਬੜੀ ਵੱਡੀ ਝਲਕ ਹੈ।
ਸਾਰੇ ਮਾਣਯੋਗ ਮੈਂਬਰ ਸਾਹਿਬਾਨ ਆਪਣੀ ਆਪਣੀ ਜਗ੍ਹਾ ਤੇ ਜਾਣ।
ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ
ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰ, ਇੱਕ ਮਿੰਟ, ਇੱਕ ਮਿੰਟ ਧਾਲੀਵਾਲ ਸਾਹਿਬ। ਇਸ ਸਦਨ ਦੀ ਮਰਿਆਦਾ ਨੂੰ ਕਾਇਮ ਰੱਖਣਾ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ।
ਨੰਬਰ 2, ਆਪਾਂ ਜਿਹੜੀ ਇਹ ਤੂੰ ਤੜਕ ਦੀ, ਜੀ ਮੁੱਖ ਮੰਤਰੀ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ? ਮੁੱਖ ਮੰਤਰੀ ਸਾਹਿਬ ਕੁਝ।
ਮਾਨਯੋਗ ਸਪੀਕਰ ਸਾਹਿਬ, ਇਹ ਤੈਨੂੰ ਤੁਹਾਨੂੰ ਸੰਬੋਧਨ ਕਰ ਰਿਹਾ ਹੈ। ਮਾਨਯੋਗ ਸਪੀਕਰ ਸਾਹਿਬ, ਤੁਹਾਨੂੰ ਸੰਬੋਧਨ ਕਰਦੇ ਓਏ ਤੈਨੂੰ ਕੀ ਪਤਾ ਓਏ, ਓਏ ਤੂੰ ਕੌਣ ਹੈ ਓਏ? ਇਹ ਤੈਨੂੰ ਤੂੰ ਦੀ ਰਾਜਨੀਤੀ, ਇਹ ਕਨਵੈਂਟ ਸਕੂਲਾਂ ਚੋਂ ਪਹਾੜਾਂ ਵਾਲਿਆਂ ਚੋਂ ਪੜ੍ਹ ਕੇ ਆਇਆ, ਇਹਨੂੰ ਤੁਹਾਨੂੰ ਜਾਂ ਤੁਸੀਂ ਜਾਂ ਆਪ ਜੀ ਕਹਿਣਾ ਨਹੀਂ ਆਉਂਦਾ ਇਹਨਾਂ ਨੂੰ। ਐਸੇ ਕਰਕੇ ਲੋਕਾਂ ਨੇ ਕੱਢੇ ਨੇ। ਐਸੇ ਕਰਕੇ ਮੈਂ ਕਹਿਣਾ ਕਿ 25 ਨੰਬਰ 'ਚ 25 ਨੰਬਰ ਲੈ ਕੇ ਪੰਜਾਬੀ ਦਾ ਟੈਸਟ ਪਾਸ ਕਰਕੇ ਦਿਖਾ ਦਿਓ ਲਿਖਤੀ ਦਾ, ਮੰਨ ਜਾਂਗੇ ਤੁਹਾਨੂੰ। ਤੈਨੂੰ ਤੈਨੂੰ। ਸਪੀਕਰ ਸਾਹਿਬ, ਇਹ ਬੁਰੀ ਤਰ੍ਹਾਂ ਫਸ ਗਏ, ਹੁਣ ਬਾਹਰ ਜਾ ਨਹੀਂ ਸਕਦੇ ਕਿਉਂਕਿ ਤਾਲਾ ਦੇਤਾ। ਹੁਣ ਇੱਥੇ ਰਹਿਣ ਦੀ ਹਿੰਮਤ ਹੈ ਨਹੀਂ ਕਿਉਂਕਿ ਸੱਚ ਬੋਲੀ ਜਾਂਦੇ ਆ। ਅੱਜ ਚੱਲਣ ਦਿਓ ਜੀ, ਮੈਂ ਵੀ ਇੱਥੇ ਹੀ ਬੈਠੂੰਗਾ ਜੀ।
Thank you ਜੀ ਧਾਲੀਵਾਲ ਸਾਹਿਬ।
ਹਾਂਜੀ ਸਪੀਕਰ ਸਾਹਿਬ, ਸਪੀਕਰ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਜਿਹੜੀਆਂ ਸ਼ਾਮਲਾਟ ਜ਼ਮੀਨਾਂ, ਪੰਚਾਇਤੀ ਰਾਜ ਦੀਆਂ ਜ਼ਮੀਨਾਂ ਜਿਹੜੀਆਂ ਲੋਕਾਂ ਵੱਲੋਂ ਨਜਾਇਜ਼ ਕਬਜ਼ਿਆਂ ਦੇ ਤਹਿਤ ਮੱਲੀਆਂ ਗਈਆਂ ਸੀਗੀਆਂ, ਕਰੀਬ 12,224 ਏਕੜ ਜ਼ਮੀਨ ਜਿਹੜੀ ਹੈ ਉਹ ਪੰਜਾਬ ਦੇ ਵਿੱਚੋਂ ਛੁਡਾਈ ਗਈ, ਜਿਸ ਦੀ ਕੀਮਤ ਜਿਹੜੀ ਹੈ ਉਹ 3000 ਕਰੋੜ ਦੇ।
2 ਮਿੰਟ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਬਾਜਵਾ ਸਾਹਿਬ, ਮੈਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ, ਇੱਕ ਦੂਜੇ ਦੀ ਇੱਜ਼ਤ ਕਰਨਾ ਇਹ ਆਪਣਾ ਫਰਜ਼ ਹੈ। ਬਦਜ਼ਬਾਨੀ ਜੇ ਆਪਾਂ ਕਰਾਂਗੇ ਤਾਂ ਆਪਣੇ ਸੰਸਕਾਰਾਂ ਦਾ ਮੁਜ਼ਾਹਰਾ ਕਰਾਂਗੇ। ਸੋ ਮੈਂ ਵਾਰ-ਵਾਰ ਇਹ ਬੇਨਤੀ ਕਰਦਾ ਕਿ ਬਦਜ਼ਬਾਨੀ ਤੋਂ ਗੁਰੇਜ਼ ਕੀਤਾ ਜਾਵੇ। ਜੇ ਆਪਾਂ 18 ਰਹਿ ਗਏ, ਇਹਦਾ ਮਤਲਬ ਇਹ ਥੋੜੀ ਤਵਾਜ਼ਨ ਹੀ ਖਤਮ ਕਰ ਦੇਣਾ। ਤਵਾਜ਼ਨ ਤਾਂ ਠੀਕ ਰੱਖੀਏ ਨਾ, ਜ਼ੁਬਾਨ ਆਪਣੀ ਆਪਣੇ ਕੰਟਰੋਲ 'ਚ ਰੱਖੀਏ, ਤਾਂ ਹੀ ਸ਼ਾਇਦ ਲੋਕ ਆਪਣੇ ਆਪਣੇ ਤੇ ਖੁਸ਼ ਹੋਣਗੇ। ਇੱਥੇ ਬਦਜ਼ਬਾਨੀ ਕਰਨ ਵਾਸਤੇ ਆਪਾਂ ਨੂੰ ਲੋਕਾਂ ਨੇ ਨਹੀਂ ਭੇਜਿਆ। ਸੋ ਕੰਟੀਨਿਊ ਕਰੋ ਜੀ।
ਹਾਂਜੀ ਸਪੀਕਰ ਸਾਹਿਬ, ਮੈਂ ਕਹਿ ਰਿਹਾ ਸੀਗਾ ਕਿ ਸਾਡੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਜਿਹੜੇ ਧਰਮੀ ਫੌਜੀ ਆ ਉਹਨਾਂ ਦੀ ਮਦਦ ਲਈ 10,000 ਰੁਪਏ ਤੋਂ ਵਧਾ ਕੇ ਜਿਹੜਾ 12,000 ਰੁਪਏ ਕੀਤਾ।
ਹਾਂਜੀ, ਕੰਟੀਨਿਊ।
ਇੱਥੇ ਦੀ ਸਾਡੀ ਸਰਕਾਰ ਨੇ ਪੰਜਾਬ ਵਿੱਚ ਹੁਣੇ ਹੀ ਕੱਲ੍ਹ ਤੇ ਪਰਸੋਂ ਤੁਸੀਂ ਦੇਖਿਆ ਕਿ ਕਿੱਦਾਂ ਨਵੇਂ ਜਿਹੜੇ ਮੁਹੱਲਾ ਕਲੀਨਿਕ, ਨਵੇਂ ਐਮੀਨੈਂਸ ਸਕੂਲ ਜਿਹੜੇ ਆ ਉਹ ਕਿੱਦਾਂ ਸ਼ੁਰੂ ਕੀਤੇ ਆ।
ਔਰ ਸਾਡੀ ਸਰਕਾਰ ਨੇ ਪ੍ਰਵਾਸੀ ਭਾਰਤੀਆਂ ਦੇ ਮਸਲੇ ਹੱਲ ਕਰਨ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਜਿਹੜੇ ਕ੍ਰਾਂਤੀਕਾਰੀ ਕੰਮ ਕੀਤੇ 2 ਸਾਲ ਦੇ ਵਿੱਚ, ਉਹ ਵੀ ਇੱਕ ਮਿਸਾਲ ਨੇ। ਜਿਹੜੇ ਲੋਕ ਨਾਅਰੇ ਲਾ ਰਹੇ ਆ, ਇਹਨਾਂ ਨੇ ਨਾ ਅੱਜ ਤੱਕ ਕੋਈ ਕੰਮ ਕੀਤਾ, ਨਾ ਇਹਨਾਂ ਨੇ ਕੰਮ ਕਰਨਾ। ਸੋ ਸਪੀਕਰ ਸਾਹਿਬ, ਮੇਰੀ ਬੇਨਤੀ ਆ, ਪਹਿਲਾਂ ਤਾਂ ਕੋਈ ਕਾਨੂੰਨ ਏਦਾਂ ਦਾ ਲਿਆਓ ਜਾਂ ਇੱਕ ਕੁਰਸੀ ਲਾ ਦਿਓ ਜਿੱਥੇ ਬਾਜਵੇ ਨੂੰ ਤੇ ਖਹਿਰੇ ਨੂੰ ਬਹਾ ਦਿਓ, ਇਹਨਾਂ ਨੂੰ ਫੀਲਿੰਗ ਆਵੇ ਕਿ ਮੁੱਖ ਮੰਤਰੀ ਨੇ। ਇਹਨਾਂ ਓਨਾ ਚਿਰ ਨਹੀਂ ਝੜਨਾ। ਇੱਕ ਕੁਰਸੀ ਇੱਥੇ ਹੋਰ ਲਾ ਦਿਓ ਬਾਜਵਾ ਸਾਹਿਬ ਲਈ, ਇਹ ਵਿਚਾਰੇ ਤੜਫੀ ਜਾਂਦੇ ਆ। ਹੋਰ ਕੋਈ ਗੱਲ ਨਹੀਂ ਜੀ, ਨਾ ਇਹਨਾਂ ਦਾ ਕੋਈ ਮੁੱਦਾ, ਨਾ ਇਹਨਾਂ ਦਾ ਕੋਈ ਮੁੱਦਾ, ਲੋਕਾਂ ਦੀ ਗੱਲ ਹੀ ਕਰ ਦੇਣੀ ਆ। ਹਾਂ, ਨਹੀਂ, ਰਾਜੇ ਵੜਿੰਗ ਦੀ ਪਾਰਟੀ ਨਹੀਂ ਕੀ ਅਜੇ ਉਹਨਾਂ ਦੋ ਨੂੰ ਚਾਹੀਦੀ ਆ। ਸੋ
ਹਾਂਜੀ, ਕੰਟੀਨਿਊ ਕਰੋ।
ਸਾਡੀ ਸਰਕਾਰ ਨੇ ਸਰ ਲੁਧਿਆਣਾ ਵਿਖੇ ਅੰਤਰਰਾਸ਼ਟਰੀ ਸੀਵਰੇਜ ਟਰਮੀਨਲ ਜਿਹੜਾ ਹਲਵਾਰੇ ਦਾ 135 ਕਰੋੜ ਰੁਪਏ ਲਾ ਕੇ ਜਿਹੜਾ ਉਹਨੂੰ ਜਿਹੜਾ ਬਣਾਇਆ ਜਾ ਰਿਹਾ, ਔਰ ਇੱਥੋਂ ਤੱਕ ਕਿ ਜਿਹੜੀਆਂ ਪੰਜਾਬ ਦੀਆਂ ਸੜਕਾਂ, ਪੰਜਾਬ ਦੇ ਜਿਹੜੇ ਟੋਭਿਆਂ ਦਾ ਕੰਮ ਹੈ ਸਾਡੇ ਬਾਰਡਰ ਦੇ ਏਰੀਆ ਦੇ ਵਿੱਚ, ਸਰ ਮੈਂ ਦੱਸਣਾ ਚਾਹੁੰਦਾ ਕਿ ਬਾਰਡਰ ਦੇ ਏਰੀਆ ਵਿੱਚ ਪਿਛਲੇ 20-25 ਸਾਲ ਤੋਂ ਵਿਕਾਸ ਦੀ ਇੱਕ ਇੱਟ ਨਹੀਂ ਸੀ ਲੱਗੀ। ਅੱਜ ਬਾਰਡਰ ਦੇ ਅੰਦਰ, ਬਾਰਡਰ ਦੇ ਏਰੀਆ ਦੇ ਵਿੱਚ ਜਿੰਨਾ ਵਿਕਾਸ ਹੋ ਰਿਹਾ, ਜਿੰਨੇ ਟੋਭਿਆਂ ਦੇ ਕੰਮ ਹੋ ਰਹੇ, ਪੰਚਾਇਤ ਘਰ ਬਣ ਰਹੇ, ਕੱਲ੍ਹ ਵੀ ਸਾਡੇ ਅਜਨਾਲੇ ਦੇ ਵਿੱਚ ਜਿਹੜੇ ਦੋ ਤਿੰਨ ਸਾਨੂੰ ਜਿਹੜਾ ਉਹ ਮਹੱਲਾ ਕਲੀਨਿਕ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਡਾਕਟਰ ਬਲਬੀਰ ਸਿੰਘ ਜੀ ਨੇ ਦਿੱਤੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਸਾਡੀ ਸਰਕਾਰ ਹਰ ਪੱਖ ਦੇ ਵਿੱਚ ਪਿਛਲੇ 2 ਸਾਲ ਤੋਂ ਲਗਾਤਾਰ ਜਿਹੜਾ ਆਪਣਾ ਕੰਮ ਕਰ ਰਹੀ ਹੈ, ਆਪਣਾ ਕੰਮ ਜਿਹੜਾ ਲਗਾਤਾਰ ਜਾਰੀ ਰੱਖਿਆ। ਇਸ ਕਰਕੇ ਮੈਂ ਜਿਹੜਾ ਗਵਰਨਰ ਸਾਹਿਬ ਦੇ
ਚਲੋ ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ। ਬਾਜਵਾ ਸਾਹਿਬ, ਪਲੀਜ਼ ਚੇਅਰ ਤੇ ਆਓ, ਪਲੀਜ਼ ਚੇਅਰ ਤੇ ਆਓ, ਚੇਅਰ ਤੇ ਆਓ, ਚੇਅਰ ਤੇ ਆਓ, ਚੇਅਰ ਤੇ ਆਓ ਨਾ।
ਇਹਨਾਂ
ਰੰਧਾਵਾ ਸਾਹਿਬ, ਬੈਠੋ ਪਲੀਜ਼।
ਉਹ ਸਪੀਕਰ ਸਾਹਿਬ ਆ ਬੈਠੇ ਆ,
ਰਾਜਾ ਜੀ, ਬੈਠੋ ਪਲੀਜ਼, ਬੈਠੋ, ਬਿਠਾ ਲਓ, ਬਿਠਾ ਲਓ, ਬੈਠੋ ਪਲੀਜ਼, ਬੈਠੋ, ਬੈਠ ਜਾਓ, ਬੈਠ ਜਾਓ ਪਲੀਜ਼।
ਲੈ ਆ ਮੁੱਖ ਮੰਤਰੀ ਨੂੰ ਭਜਾਉਣ ਵਾਲੇ ਵੇਖ ਲਓ, ਨਵੇਂ ਆਏ ਜੇ।
ਆ ਤੁਹਾਨੂੰ ਬੋਲਣ ਦਾ ਮੌਕਾ ਮਿਲਣਾ ਹੁਣ, ਬੈਠੋ, ਬੈਠੋ ਪਲੀਜ਼।
ਉਹ ਮਹਾਰਾਜ ਬਹਿ ਜਾਓ, ਮੋਤੀਆਂ ਵਾਲਿਓ, ਬਹਿ ਜਾਓ, ਤੁਹਾਨੂੰ ਕੋਈ ਗੱਲ ਦੱਸੀ ਆ, ਜਲਦੀ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਆਪ ਜੀ ਦਾ ਨਾਮ ਆਉਣ ਲੱਗਿਆ ਜੀ, ਆਪ ਜੀ ਦਾ ਬੈਠ ਤਾਂ ਜਾਓ ਹੁਣ।
ਇਹਨਾਂ ਨੂੰ ਸਮਝਾਓ ਮਹਾਰਾਜ, ਗੁਆਂਢੀਆਂ ਨੂੰ, ਇਹਨਾਂ ਨੂੰ ਬਹਾ ਲਓ, ਇਹਨਾਂ ਨੂੰ ਕੋਈ ਗੱਲ ਦੱਸੀ ਆ ਪੰਜਾਬ 'ਚ ਕੀ ਹੋਇਆ, ਸਮਝਿਆ ਕਿ ਨਹੀਂ ਗੱਲ?
ਇੱਕ ਮਿੰਟ ਧਾਲੀਵਾਲ ਸਾਹਿਬ, ਇੱਕ ਮਿੰਟ ਮੇਰੀ ਸੁਣੋ। ਬਾਜਵਾ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਚੇਅਰ ਤੇ ਆ ਜਾਓ ਪਲੀਜ਼, ਪਲੀਜ਼ ਚੇਅਰ ਤੇ ਆ ਜਾਓ। ਨਹੀਂ, ਪਲੀਜ਼ ਚੇਅਰ ਤੇ ਆ ਜਾਓ। ਪਾਹੜਾ ਸਾਹਿਬ, ਚਲੋ ਪਲੀਜ਼ ਚੇਅਰ ਤੇ ਚਲੋ। ਨਹੀਂ, ਹੁਣ ਤਾਂ ਆ ਜਾਓ ਪਲੀਜ਼। ਨਹੀਂ, ਹੁਣ ਚੇਅਰ ਤੇ ਨਹੀਂ ਜਾਣਾ ਆਪਾਂ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਬਾਜਵਾ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ? ਬਾਜਵਾ ਸਾਹਿਬ, ਪਲੀਜ਼, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਨਹੀਂ, ਮਾਈਕ ਤੇ ਬੋਲੋ, ਮਾਈਕ ਤੇ ਗੱਲ ਕਰੋ ਅੱਗੇ।
ਕੀ ਬੋਲੇ ਬੋਲਣ ਦਾ?
ਬਾਜਵਾ ਸਾਹਿਬ, ਪਲੀਜ਼ ਚੇਅਰ ਤੇ ਆਓ।
ਹਾਂ,
ਨਹੀਂ, ਧਾਲੀਵਾਲ ਸਾਹਿਬ, ਕੰਟੀਨਿਊ ਕਰੋ ਫਿਰ।
ਨਾ ਨਾ ਨਾ
ਧਾਲੀਵਾਲ ਸਾਹਿਬ, ਕੰਟੀਨਿਊ ਕਰੋ।
ਸਰ, ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਸਰਬਪੱਖੀ ਵਿਕਾਸ ਕਰ ਰਹੀ ਆ।
ਮੈਂ ਇਹਨਾਂ ਤੋਂ ਬਾਅਦ ਬਾਰੀ ਦਿੰਦਾ।
ਜਿਹੜੇ ਜਿਹੜੇ ਬੰਦੇ ਉਦਾਂ ਹੀ ਕਹੀ ਜਾਂਦੇ ਆ ਕਿ ਮੁੱਖ ਮੰਤਰੀ ਚਲਾ ਗਿਆ, ਮੁੱਖ ਮੰਤਰੀ ਕਿਤੇ ਨਹੀਂ ਜਾਂਦਾ ਜੀ। ਉਹ ਮਹਾਰਾਜ, ਇਹ ਜਿਹੜੇ ਬਣੇ ਨਹੀਂ, ਇਹ ਵਿਚਾਰੇ ਤੜਫੀ ਜਾਂਦੇ ਆ। ਇਹਨਾਂ ਨੂੰ ਤੜਫਣ ਤੋਂ ਥੋੜਾ ਜਿਹਾ ਬਹਾਓ। ਇਹ ਪਾਣੀ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਰਹਿੰਦੀ, ਇਹ 75 ਸਾਲ ਕੁਰਸੀ ਤੋਂ ਬਿਨਾਂ ਨਹੀਂ ਰਹੇ, ਹੁਣ ਕੁਰਸੀ ਕੋਲ ਨਹੀਂ, ਤੜਫੀ ਜਾਂਦੇ ਆ। ਇਹਨਾਂ ਨੂੰ ਕਹੋ ਨਾ ਤੜਫੋ ਯਾਰ, ਪੰਜਾਬ ਦੀ ਕੋਈ ਗੱਲ ਸੁਣ ਲਓ। ਇਹਨਾਂ ਦਾ ਤੜਫ ਏਦਾਂ ਨਹੀਂ ਹਟਣਾ। ਪੰਜਾਬ ਦੇ ਲੋਕਾਂ ਨੇ ਵੋਟਾਂ ਪਾਉਣੀਆਂ। 2 ਸਾਲ ਤੋਂ ਪੰਜਾਬ ਦੇ ਲੋਕ ਵੇਖੀ ਜਾਂਦੇ ਆ ਕਿ ਵਿਰੋਧੀ ਧਿਰ ਦਾ ਨੇਤਾ ਕੀ ਕਰ ਰਿਹਾ। ਵਿਰੋਧੀ ਧਿਰ ਦਾ ਨੇਤਾ ਏਦਾਂ ਹੁੰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ, ਪੰਜਾਬ ਦੀ ਕਿਸਾਨੀ ਦੀ ਗੱਲ ਕਰਦੇ, ਹੱਥਾਂ ਤੇ ਹੱਥ ਮਾਰ ਕੇ ਹੱਸਦੇ ਆ, ਉੱਚੀ ਉੱਚੀ ਹੱਸਦੇ ਆ। ਉਹ ਸਾਰੀ ਦੁਨੀਆ ਦੇਖ ਰਹੀ ਸਰ। ਸਾਜੀ, ਸਾਜੀ ਬੈਠੋ ਨਹੀਂ ਸਾਜੀ, ਤੁਸੀਂ ਹੱਸਦੇ ਹੋ ਸਾਜੀ, ਤੁਸੀਂ ਪਰਮਿਟ ਲਿਆ ਸਾਜੀ, ਤੁਸੀਂ ਪਰਮਿਟ ਲਿਆ ਕਿ ਤੁਸੀਂ ਪੰਜਾਬ ਦੀ ਕੋਈ ਗੱਲ ਨਹੀਂ ਹੋਣ ਦੇਣੀ।
ਚੇਅਰ ਨੂੰ ਐਡਰੈਸ ਕਰੋ ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਸਾਜੀ, ਪਰਮਿਟ ਆ ਤੁਹਾਡੇ ਕੋਲ, ਤੁਸੀਂ ਪੰਜਾਬ ਦੀ ਕੋਈ ਗੱਲ ਨਹੀਂ ਹੋਣ ਦਿੰਦੇ। ਤੁਸੀਂ ਬਹਿ ਕੇ ਆਪਣੀ ਕੁਰਸੀ ਦਾ ਗੱਲ ਕਰੋ ਜਿਹੜੀ ਕਰਨ ਵਾਲੀ ਹੈ।
ਚੇਅਰ ਨੂੰ ਐਡਰੈਸ ਕਰੋ ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਸਰ, ਮੈਂ ਚੇਅਰ ਨੂੰ ਐਡਰੈਸ ਕਰ ਰਿਹਾ। ਮੈਂ ਤਾਂ ਚੇਅਰ ਨੂੰ ਕਹਿੰਦਾ ਕਿ ਆਹ ਜਿਹੜਾ ਚੇਅਰ ਦੇ ਗਾਹਕੀ ਖਲੋਤੇ ਆ, ਇਹਨਾਂ ਦਾ ਕੋਈ ਇਲਾਜ ਕਰੋ, ਇਹਨਾਂ ਲਈ ਕੋਈ ਨਾ ਕੋਈ ਪ੍ਰਬੰਧ ਕਰੋ। ਇਹਨਾਂ ਨੇ ਸਾਡਾ ਸਾਰਾ ਮਾਹੌਲ ਖਰਾਬ ਕਰਤਾ।
ਹੋ ਗਈ ਸਲਾਹ ਇਹਨਾਂ ਦੀ, ਬੈਠ ਜਾਣਾ ਹੁਣ ਇਹਨਾਂ ਨੇ।
ਸਾਥੀ ਬਹਿ ਜਾਓ, ਉਹ ਸਾਥੀ ਬੈਠੋ ਤੁਸੀਂ, ਉਹ ਬੈਠੇ ਬੈਠ ਜਾਓ, ਉਹ ਸੁਣੋ ਤੁਸੀਂ ਸਾਥੀ, ਤੁਸੀਂ ਭਾਈ ਸਾਈ ਸਾਥੀ ਤੁਸੀਂ ਬੈਠੋ, ਤੁਹਾਨੂੰ ਅਸੀਂ ਦੱਸੀਏ ਕਿ ਤੁਹਾਂ ਕਿੰਨਾ ਵਿਕਾਸ ਕੀਤਾ, ਅਸੀਂ ਕਿੰਨਾ ਕੀਤਾ।
ਧਾਲੀਵਾਲ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਹਾਂ, ਕੋਈ ਨਹੀਂ, ਕੋਈ ਗੱਲ ਨਹੀਂ ਸਾਥੀ। ਜਿਹੜਾ ਪੰਜਾਬ ਸਰਕਾਰ ਦੀ ਮੈਂ ਕਹਿ ਰਿਹਾ ਸੀਗਾ, ਜਿਹੜੀਆਂ ਪਾਲਿਸੀਜ਼ 2 ਸਾਲ ਅਸੀਂ ਜਿਹੜਾ ਕੰਮ ਕੀਤਾ, ਜਿਹੜਾ ਕੰਮ ਲੋਕਾਂ ਲਈ ਕੀਤਾ, ਜਿਹੜਾ ਕੰਮ ਸਕੂਲਾਂ ਲਈ, ਹਸਪਤਾਲਾਂ ਲਈ, ਰੋਡਸ ਵਾਸਤੇ ਜਿਹੜਾ ਕੰਮ ਕੀਤਾ, ਖਾਸ ਤੌਰ ਤੇ ਜਿਹੜਾ ਹੁਣੇ ਪੰਜਾਬ ਦੇ ਅੰਦਰ ਜਿਹੜਾ ਪੁਲਿਸ ਫੋਰਸ ਨੂੰ ਜਿਹੜੀਆਂ ਗੱਡੀਆਂ ਨਵੀਂ ਕਿਸਮ ਦੀਆਂ, ਟ੍ਰੈਫਿਕ ਸਿਸਟਮ ਜਿਹੜਾ ਬਹੁਤ ਪਿੱਛੇ ਕਬਾੜ ਪਿਆ ਸੀਗਾ, ਪਿਛਲੀਆਂ ਸਰਕਾਰਾਂ ਨੇ ਜਿਹੜੀ ਕੋਈ ਮਦਦ ਨਹੀਂ ਸੀ ਕੀਤੀ, ਹੁਣ ਮਾਨ ਸਾਹਿਬ ਨੇ ਪੰਜਾਬ ਦੀ ਪੁਲਿਸ ਨੂੰ ਜਿੱਦਾਂ ਮਜ਼ਬੂਤ ਕੀਤਾ, ਜਿਸ ਢੰਗ ਦੇ ਨਾਲ ਹੁਣ ਨਵੀਆਂ ਨਵੀਆਂ ਗੱਡੀਆਂ, ਨਵਾਂ ਨਵਾਂ ਸਿਸਟਮ ਆ ਰਿਹਾ, ਪੰਜਾਬ ਦੇ ਲੋਕਾਂ ਦੀ ਸਿਹਤ, ਪੰਜਾਬ ਦੇ ਲੋਕਾਂ ਦੀ ਐਜੂਕੇਸ਼ਨ, ਚੰਗੇ ਸਕੂਲ, ਚੰਗੇ ਹਸਪਤਾਲ, ਚੰਗੀ ਸੜਕ ਸੁਰੱਖਿਆ। ਸਰ, ਕਿਹੜੀ ਗੱਲ ਤੋਂ ਰੌਲਾ ਪੈ ਰਿਹਾ? ਇਸੇ ਗੱਲ ਤੋਂ ਪੈ ਰਿਹਾ ਕਿ ਸੁਣ ਨਹੀਂ ਸਕਦੇ। ਇਹ ਦੱਸਣ ਕਦੀ ਇਤਿਹਾਸ 'ਚ ਦੇਖਿਆ ਇਹਨਾਂ ਨੇ? ਸੋ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਜਿਸ ਆਸ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਉਹ ਹਰ ਕੰਮ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਕਰ ਰਹੀ ਹੈ। ਬਸ ਵਿਰੋਧੀ ਧਿਰ ਕੋਲੋਂ ਬਰਦਾਸ਼ਤ ਨਹੀਂ ਹੁੰਦਾ, ਰੌਲਾ ਪਾਉਣ ਤੋਂ ਬਿਨਾਂ ਹੋਰ ਕੁਝ ਨਹੀਂ, ਨਾ ਤੇ ਸੁਣਦੇ ਆ ਨਾ ਕਰਦੇ ਆ। ਸੋ ਮੈਂ ਕਹਿਣਾ ਚਾਹੁੰਦਾ ਕਿ ਗਵਰਨਰ ਸਾਹਿਬ ਨੇ ਜਿਹੜਾ ਭਾਸ਼ਣ ਪੜ੍ਹਿਆ, ਇਹ ਭਾਸ਼ਣ ਦੀ ਪ੍ਰੋੜਤਾ ਕਰਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਪੰਜਾਬ ਸਰਕਾਰ ਦੇ ਕੰਮਾਂ ਨੂੰ ਬੜੇ ਅੱਛੇ ਢੰਗ ਦੇ ਨਾਲ ਜਿਹੜਾ ਉਹ ਪੇਸ਼ ਕੀਤਾ ਗਿਆ। ਔਰ ਇਹ ਵਚਨ ਵੀ ਦਿੰਦੇ, ਪੂਰੀ ਦੁਨੀਆ ਜਿਹੜੀ ਬਹਿੰਦੀ ਹੈ, ਪੂਰੀ ਦੁਨੀਆ ਇਸ ਵੇਲੇ ਵੇਖ ਰਹੀ ਹੈ ਉਸ ਦੇ ਵਿੱਚ ਕਿ ਲੋਕ ਕਰ ਕੀ ਰਹੇ, ਇਹ ਕਿੱਦਾਂ ਪੰਜਾਬ ਦਾ ਨੁਕਸਾਨ ਕਰ ਰਹੇ ਆ। 75 ਸਾਲ ਸਰ ਇਹਨਾਂ ਨੇ ਬਹੁਤ ਨੁਕਸਾਨ ਕੀਤਾ ਸਰ, 75 ਸਾਲ ਪੰਜਾਬ ਦੇ ਬਰਬਾਦ ਕਰਤੇ ਆ। ਅੱਜ ਕੋਈ ਚੰਗੀ ਸਰਕਾਰ ਆਈ ਆ, ਉਹਨੂੰ ਵੀ ਨਹੀਂ ਕੰਮ ਕਰਨ ਦਿੰਦੇ, ਉਹਦੇ ਰਾਹ 'ਚ ਰੋੜਾ ਟਿਕਾਉਂਦੇ ਆ। ਸੋ ਮੈਂ ਸਰ ਇਹਨਾਂ ਸ਼ਬਦਾਂ ਦੇ ਨਾਲ ਗਵਰਨਰ ਸਾਹਿਬ ਦੇ ਇਸ ਭਾਸ਼ਣ ਦਾ ਜਿਹੜਾ ਉਹ ਪ੍ਰੋੜਤਾ ਕਰਦਾ, ਧੰਨਵਾਦ ਕਰਦਾ ਕਿ ਉਹਨਾਂ ਨੇ ਪੰਜਾਬ ਦੀ ਜਿਹੜੀ ਤਸਵੀਰ ਪੇਸ਼ ਕੀਤੀ ਆ, ਉਹ ਬਿਲਕੁਲ ਵਧੀਆ ਕੀਤੀ ਹੈ ਔਰ ਬਹੁਤ ਹੀ ਤਾਰੀਫਯੋਗ ਮਤਲਬ ਜਿਹੜਾ ਕੰਮ ਹੈ ਉਹਨਾਂ ਨੇ ਕੀਤਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਬੋਲਣ ਦਾ ਮੌਕਾ ਦਿੱਤਾ।